ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸੋ ਦੋਸਤੋ, ਬੜੇ ਟਾਈਮ ਬਾਅਦ ਵੀਡੀਓ ਬਣਾਉਣ ਦਾ ਮੌਕਾ ਮਿਲਿਆ, ਕਿਉਂਕਿ ਫੋਨ ਡਿੱਗ ਗਿਆ ਸੀ, ਉਦੋਂ ਬਾਅਦ ਕੋਈ ਫੋਨ ਨਹੀਂ ਲਿਆ। ਸੋ ਅੱਜ ਇਹ ਪਹਿਲੀ ਵੀਡੀਓ ਦੀ ਸ਼ੁਰੂਆਤ ਕਰ ਰਹੇ ਹਾਂ।
ਇਹਦੇ ਵਿੱਚ ਨਾ ਸਰੋਂ ਸੱਟ ਦਿੰਦਾ ਨਾ।
ਇੱਧਰ ਆ ਰਿਹਾ ਸਾਡਾ ਤਾਇਆ।
ਹਾਂ ਓਏ,
ਇਹ ਜਿਹੜਾ ਪਨੀਰੀ ਵਾਲਾ ਥਾਂ ਸੀ ਉਹ ਗੁੱਡਿਆ, ਜਵਾਰ ਗੁੱਡੀ ਇਹਦੇ ਵਿੱਚ, ਕਿਉਂਕਿ ਟਰੈਕਟਰ ਤਾਂ ਇੱਧਰ ਕਿਤੇ ਵੀ ਆ ਨਹੀਂ ਸਕਦਾ ਸੀ, ਇਹ ਝੋਨੇ ਦੇ ਵਿਚਾਲੇ ਸੀ। ਇਹ ਸਾਰੀ ਤਾਏ ਨੇ ਪਹਿਲਾਂ ਘਾਹ ਵੱਢ ਕੇ ਤੇ ਗੁੱਡ ਪਾਈ ਹੈ। ਕੀ ਸਿੱਟਣਾ ਵਿੱਚ ਇਹਦੇ?
ਇਹਦੇ ਵਿੱਚ ਸਰੋਂ ਸੱਟ ਦਿੰਦਾ ਹੈ ਨਾ।
ਸਰੋਂ
ਹਾਂ, ਵਿੱਚ ਪਾਲਕ ਸੱਟ ਦਿੰਦਾ।
ਹੁਣੇ ਸਿੱਟ ਦਈਏ ਖੜੇ ਪਾਣੀ ਖਿਲਾਰ ਕੇ।
ਉਹ ਸੁੱਟ ਦੋ ਸਰੋਂ ਤੋਂ ਵੀ ਵੜ ਜਾਂਦੇ। ਭਾਵੇਂ ਚੋਂ ਬੀਜ ਬਹੁਤ ਚੰਗਾ ਸੀਗਾ ਯਾਰ ਜਵਾਰ ਦਾ।
ਹੂੰ ਹੂੰ
ਤੇ ਆਹ ਮੇਰੇ ਸਾਲ ਤੇ ਲੈ ਗਏ ਫਿਰ, ਤਾਂਹੀਓ ਮੈਂ ਕਾਲ ਕਰ
ਕੋਈ ਨਹੀਂ, ਜਾਨਵਰਾਂ ਨੇ ਵੀ ਖਾਣਾ ਹੀ ਹੈ ਕੁਛ ਨਾ ਕੁਛ। ਲਿਆਵਾਂ ਫਿਰ ਮੈਂ ਸਰੋਂ ਲਿਆਵਾਂ?
ਲਈ ਹੈ।
ਲਓ ਜੀ, ਇਹਦੇ ਵਿੱਚ ਸਿੱਟ ਰਹੇ ਹਾਂ ਆਪਾਂ ਸਰੋਂ। ਤਾਇਆ ਕਹਿੰਦਾ ਵਿੱਚ ਸਰੋਂ ਸਿੱਟ ਦਿੰਦੇ ਹਾਂ ਸਾਗ ਲਈ। ਹੋਰ ਕੀ ਸਿੱਟਣਾ ਹੈ?
ਪਾਲਕ।
ਪਾਲਕ। ਹਾਂ, ਮੇਥੇ ਵੀ ਸਿੱਟ ਦਿੰਦੇ ਕਈ, ਹਨਾ?
ਹਾਂ,
ਮੇਥਿਆਂ ਦਾ ਵੀ ਟਾਈਮ ਹੈ।
ਮੇਥੇ ਟਾਈਮ ਆ ਪਰ ਹੁੰਦੇ
ਸਰੋਂ, ਪਾਲਕ, ਮੇਥੇ।
ਉਹ ਹੁੰਦੇ।
ਲਓ ਜੀ ਦੋਸਤੋ, ਅੱਜ ਪਹਿਲੇ ਦਿਨ ਤੋਂ ਦੁਬਾਰਾ ਫਿਰ ਵੀਡੀਓ ਦੀ ਸ਼ੁਰੂਆਤ ਕਰੀ ਹੈ। ਫੋਨ ਡਿੱਗ ਗਿਆ ਸੀ, ਉਹਦੇ ਵਿੱਚ ਬੜੇ ਨੰਬਰ ਔਰ ਗੁੜੀਆ ਦੀਆਂ ਬੜੀਆਂ ਸਾਰੀਆਂ ਫੋਟੋ, ਸਾਰਾ ਡਾਟਾ ਚਲਿਆ ਗਿਆ। ਬਹੁਤ ਮਿਹਨਤ ਕਰੀ ਪਰ ਫੋਨ ਨਹੀਂ ਮਿਲਿਆ। ਕਿਵੇਂ?
ਮੈਂ ਕਿਹਾ ਆਉਣਾ ਤਾਂ ਛੇਤੀ ਆ ਜੀ ਚੰਗਾ, ਫਿਰ ਉਧਰੋਂ ਲਿਆਵਾਂਗੇ ਢੋਲਕੀ ਚੱਕ ਕੇ ਨਹਿਰ ਤੋਂ।
ਠੀਕ ਹੈ।
ਆ ਜਾ ਫਿਰ।
ਇਹ ਆਪਣਾ ਜੀ ਪੰਦਰਾਂ ਸੌ ਨੌ, ਇਹ ਸੋਲਾਂ ਬਾਨਵੇਂ। ਇਹ ਅੱਜ ਹੋ ਚੱਲਿਆ ਜੀ ਕਰੀਬ ਕਰੀਬ ਵੀਹ ਦਿਨ ਦੇ ਆਸ-ਪਾਸ। ਇਹ ਲੱਗਿਆ ਸੀਗਾ ਜੀ, ਇਹਦੀ ਜਿਹੜੀ ਪਲਾਂਟੇਸ਼ਨ ਕਰੀ ਸੀ ਵੀਹ ਤਰੀਕ ਨੂੰ, ਅੱਜ ਹੋ ਗਈ ਪੰਦਰਾਂ, ਤਾਂ ਅੱਜ ਮੇਰਾ ਖਿਆਲ ਪੱਚੀ ਦਿਨ ਦਾ ਹੋ ਗਿਆ ਜੀ ਇਹ। ਸੋ ਵੀਹ ਤਰੀਕ ਨੂੰ ਹੋ ਜਾਏਗਾ ਪੂਰਾ ਮਹੀਨੇ ਦਾ।
ਠੀਕ ਹੈ ਦੋਸਤੋ, ਮਿਲਦੇ ਹਾਂ ਫਿਰ ਰੋਜ਼ ਦੀ ਤਰ੍ਹਾਂ, ਕਦੇ ਫੇਸਬੁੱਕ ਤੇ, ਕਦੇ ਇੰਸਟਾ ਤੇ ਔਰ ਕਦੇ YouTube ਤੇ। ਔਰ ਸਾਰੀ ਕਿਰਪਾ ਕਰੋ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਤੁਹਾਡੇ ਹੌਸਲੇ ਨਾਲ ਹੀ ਅੱਗੇ ਚੱਲਣਾ ਹੈ।